ਗਿੱਦੜਬਾਹਾ ਤੋਂ ਜਿਹੜਾ ਸੁਖਰਾਜ ਸਿੰਘ ਚੋਣ ਲੜ ਰਿਹਾ, ਪੰਥਕ ਨੂੰ ਚੋਣ ਸਾਣ ਬਾਲਟੀ ਹੈ, ਪੰਥਕ ਉਮੀਦਵਾਰ ਆ ਉਹ ਜਿਹੜਾ ਚੋਣ ਲੜ ਰਿਹਾ, ਪਰ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਤੁਸੀਂ ਜਿਹੜੇ ਵੀ ਚੋਣ ਲੜ ਰਹੇ ਨੇਗੇ, ਸਾਰੇ ਸਾਰੇ ਆਪਣੇ ਆਪ ਪਾਰਟੀਆਂ ਪਿੱਛੇ ਚੋਣ ਲੜ ਰਹੇ ਨੇ, ਆਪੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣ ਲੜ ਰਹੇ ਨੇ, ਪਰ ਕੋਈ ਬੰਦਾ ਪੰਜਾਬ ਲਈ ਜਾਂ ਲੋਕਾਂ ਲਈ ਚੋਣ ਨਹੀਂ ਲੜ ਰਿਹਾ। ਸੁਖਰਾਜ ਸਿੰਘ ਤੇ ਸੁਖਰਾਜ ਸਿੰਘ ਦੇ ਪਰਿਵਾਰ ਨੇ, ਸੁਖਰਾਜ ਸਿੰਘ ਨੇ ਬਹੁਤ ਲੰਮਾ ਸਮਾਂ ਧਰਨਾ ਲਾ ਕੇ ਰੱਖਿਆ। ਸਾਰੇ ਹੀ ਸੱਜਣ ਮਿੱਤਰ, ਜਿੰਨੇ ਵੀ ਮੇਰੇ ਭੈਣ ਭਰਾ ਇਸ ਲਾਈਵ ਵੀਡੀਓ ਨੂੰ ਦੇਖਣਗੇ, ਸਭ ਤੋਂ ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ। ਵੀਰੋ, ਮੈਂ ਜਿਹੜੀ ਅੱਜ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਮੈਂ ਗੱਲਬਾਤ ਕਰਨੀ ਹੈ, ਮੇਰੀ ਗੱਲ ਹੋਈ ਸੀ ਸੁਖਰਾਜ ਨਿਆਮੀ ਵਾਲਾ ਸਾਡਾ ਭਰਾ, ਜਿਨ੍ਹਾਂ ਨੇ ਕਿ ਬਹੁਤ ਲੰਮਾ ਸਮਾਂ ਲੜਾਈ ਲੜੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਇਨਸਾਫ ਲਈ, ਤੇ ਉਹ ਤੁਹਾਨੂੰ ਸਭ ਨੂੰ ਪਤਾ ਉਹ ਗਿੱਦੜਬਾਹਾ ਤੋਂ ਚੋਣ ਲੜ ਰਹੇ ਨੇਗੇ। ਪਰ ਇਹਦੇ ਪ੍ਰਤੀ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਦੋ ਤਿੰਨ ਸਾਂਝੀਆਂ ਕਰਨੀਆਂ ਨੇਗੀਆਂ। ਗਿੱਦੜਬਾਹਾ ਦੇ ਜਿਹੜੀ ਚੋਣ ਹੈ, ਜਿਹੜਾ ਆਪਾਂ ਉਸ ਤੋਂ ਗੱਲ ਕਰੀਏ ਗਿੱਦੜਬਾਹਾ ਦੇ ਉੱਪਰੋਂ ਸਾਰੇ ਹੀ ਉਮੀਦਵਾਰਾਂ ਦਾ ਬੜਾ ਜ਼ੋਰ ਲੱਗਿਆ ਹੋਇਆ ਹੈ। ਕਾਂਗਰਸ, ਝਾੜੂ ਤੇ ਆਪਣਾ ਹੋਰ ਜਿਹੜੇ ਦੂਜੇ ਤੀਜੀਆਂ ਪਾਰਟੀਆਂ, ਬੀਜੇਪੀ, ਇਹਨਾਂ ਸਾਰਿਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਪਰ ਉੱਥੋਂ ਸਾਡਾ ਜਿਹੜਾ ਭਰਾ ਸੁਖਰਾਜ ਚੋਣ ਲੜ ਰਿਹਾ, ਹੋ ਸਕਦਾ ਵੀ ਕੁਝ ਨੂੰ ਕੋਈ ਸਾਡੀਆਂ ਕਿਸੇ ਪ੍ਰਤੀ ਕੋਈ ਸੋਚ ਨਾ ਮਿਲਦੀ ਹੋਵੇ, ਪਰ ਸੁਖਰਾਜ ਤੇ ਸੁਖਰਾਜ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਜਿੰਨੇ ਵੀ ਉਮੀਦਵਾਰ ਲੜ ਰਹੇ ਨੇ, ਇਹਨਾਂ ਦੀ ਕੋਈ ਦੇਣ ਨਹੀਂ ਹੈਗੀ। ਇਸ ਕਰਕੇ ਹੁਣ ਤੁਸੀਂ ਦੇਖੋ ਵੀ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇਗੀਆਂ, ਜਿਮਨੀ ਚੋਣਾਂ ਹੋ ਹੀ ਕਿਉਂ ਰਹੀਆਂ ਨੇ? ਪਹਿਲਾਂ ਤਾਂ ਇਹ ਦੇਖੋ ਵੀ ਜਿਮਨੀ ਚੋਣ ਦੀ ਲੋੜ ਕਿਉਂ ਪਈ ਹੈ। ਜਿਹੜੇ ਜਿਮਨੀ ਚੋਣਾਂ, ਜਿੱਥੋਂ ਵੀ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹ ਭਰਾਵੋ ਸਾਰੇ ਹੀ ਜਿਹੜੇ ਚੁਣੇ ਹੋਏ ਨੁਮਾਇੰਦੇ ਸੀਗੇ, ਚੁਣੇ ਹੋਏ ਨੁਮਾਇੰਦਿਆਂ ਨੇ ਅਸਤੀਫੇ ਦਿੱਤੇ, ਅਸਤੀਫੇ ਦੇ ਕੇ ਐਮਐਲਏ ਲੋਕਾਂ ਨੇ ਚੁਣੇ ਹੋਏ ਸੀਗੇ, ਫਿਰ ਇਹ ਐਮਪੀ ਨੇ ਚੋਣਾਂ ਲੜੇ, ਐਮਪੀ ਬਣ ਗਏ। ਹੁਣ ਐਮਪੀ ਤੋਂ ਬਾਅਦ ਦੁਬਾਰਾ ਫਿਰ ਇਹ ਅਸਤੀਫੇ ਦੇਣਗੇ। ਇਸ ਕਰਕੇ ਮੇਰੀ ਲੋਕਾਂ ਅੱਗੇ ਬੇਨਤੀ ਹੈ, ਲੋਕ ਸਾਡੇ ਉੱਥੇ ਹੀ ਫੇਰ ਉਲਝੇ ਪਏ ਨੇ। ਹੁਣ ਜਿਹੜਾ ਸੁਖਰਾਜ ਸਿੰਘ ਜੀ ਦੀ ਮੈਂ ਗੱਲ ਕਰਦਾ, ਆਪਣਾ ਗਿੱਦੜਬਾਹਾ ਤੋਂ ਜਿਹੜਾ ਸੁਖਰਾਜ ਸਿੰਘ ਚੋਣ ਲੜ ਰਿਹਾ, ਪੰਥਕ ਨੂੰ ਚੋਣ ਸਾਣ ਬਾਲਟੀ ਹੈ, ਪੰਥਕ ਉਮੀਦਵਾਰ ਆ ਉਹ ਜਿਹੜਾ ਚੋਣ ਲੜ ਰਿਹਾ, ਪਰ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਤੁਸੀਂ ਜਿਹੜੇ ਵੀ ਚੋਣ ਲੜ ਰਹੇ ਨੇਗੇ, ਸਾਰੇ ਸਾਰੇ ਆਪਣੇ ਆਪ ਪਾਰਟੀਆਂ ਪਿੱਛੇ ਚੋਣ ਲੜ ਰਹੇ ਨੇ, ਆਪੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣ ਲੜ ਰਹੇ ਨੇ, ਪਰ ਕੋਈ ਬੰਦਾ ਪੰਜਾਬ ਲਈ ਜਾਂ ਲੋਕਾਂ ਲਈ ਚੋਣ ਨਹੀਂ ਲੜ ਰਿਹਾ। ਸੁਖਰਾਜ ਸਿੰਘ ਤੇ ਸੁਖਰਾਜ ਸਿੰਘ ਦੇ ਪਰਿਵਾਰ ਨੇ, ਸੁਖਰਾਜ ਸਿੰਘ ਨੇ ਬਹੁਤ ਲੰਮਾ ਸਮਾਂ ਧਰਨਾ ਲਾ ਕੇ ਰੱਖਿਆ। ਬਰਗਾੜੀ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸੁਖਰਾਜ ਸਿੰਘ ਬਹੁਤ ਲੰਮੇ ਸਮੇਂ ਧਰਨੇ ਤੋਂ ਉੱਪਰ ਬੈਠੇ, ਜਿੱਦੋ ਜਿੱਦ ਕਰਕੇ ਉਹਨੇ ਲੜਾਈ ਲੜੀ ਹੈ। ਹੋ ਸਕਦਾ ਵੀ ਕਈ ਗੱਲਾਂ ਨਾਲ ਮੇਰੇ ਨਾਲ ਕੋਈ ਲੋਕ ਨਾ ਵੀ ਸਹਿਮਤ ਹੋਣ, ਪਰ ਇਹ ਤਾਂ ਲੋਕਾਂ ਨੂੰ ਜ਼ਰੂਰ ਪਤਾ ਨਾ ਇੱਕ ਸੰਘਰਸ਼ੀ ਬੰਦਾ ਤਾਂ ਹੈਗਾ ਨਾ। ਹੋ ਸਕਦਾ ਵੀ ਚਲੋ ਕਈਆਂ ਨੂੰ ਸੁਖਰਾਜ ਨਾ ਪਸੰਦ ਹੋਵੇ, ਪਰ ਉਹ ਸੰਘਰਸ਼ੀ ਬੰਦਾ ਤਾਂ ਹੈਗਾ ਨਾ, ਉਹਨੇ ਸੰਘਰਸ਼ ਤਾਂ ਕੀਤਾ ਨਾ, ਉਹਦੇ ਪਿਤਾ ਦੀ ਜਾਨ ਚਲੀ ਗਈ, ਆਪਦੇ ਪਿਤਾ ਦੀ ਕੁਰਬਾਨੀ ਉਹਦੀ ਕਿੱਡੀ ਵੱਡੀ ਸ਼ਹੀਦੀ ਆ, ਹਨਾ।
ਇਸ ਕਰਕੇ ਸਾਨੂੰ ਸੁਖਰਾਜ ਨੂੰ, ਸਾਰਿਆਂ ਨੂੰ, ਖਾਸ ਕਰਕੇ ਗਿੱਦੜਬਾਹੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਲੋਕੋ, ਸਾਡੇ ਜਿਹੜੇ ਪੰਜਾਬ ਦੇ ਹਾਲਾਤ ਬਣੇ ਨੇ ਨਾ, ਇਹਦੇ ਵਿੱਚ ਇਕੱਲੇ ਲੀਡਰ ਨਹੀਂ ਜ਼ਿੰਮੇਵਾਰ, ਇਹਦੇ ਵਿੱਚ ਅਸੀਂ ਵੀ ਜ਼ਿੰਮੇਵਾਰ ਹਾਂ। ਜੇ ਅਸੀਂ ਕਹੀਏ ਨਾ ਵੀ ਆ ਸਾਡੇ ਪੰਜਾਬ ਦੇ ਅੱਜ ਹਾਲਾਤ ਆ ਬਣ ਗਏ, ਆ ਸਾਡੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਇਹਦੇ ਵਿੱਚ ਜ਼ਿੰਮੇਵਾਰ ਅਸੀਂ ਵੀ ਓਡੇ ਵੱਡੇ ਹਾਂ ਵੀਰੋ। ਇਹਦੇ ਵਿੱਚ ਅਸੀਂ ਜ਼ਿੰਮੇਵਾਰ ਓਡੇ ਕਿਵੇਂ ਆ? ਕਿਉਂਕਿ ਜੇਕਰ ਅਸੀਂ ਚੰਗੇ ਬੰਦੇ ਦਾ ਸਾਥ ਹੀ ਨਹੀਂ ਦਿੰਦੇ, ਅਸੀਂ ਤਾਂ ਉਹੀ ਪਾਰਟੀਆਂ ਪਿੱਛੇ, ਉਹਨਾਂ ਦੇ ਪਿੱਛੇ ਲੱਗ ਕੇ ਵੋਟਾਂ ਪਾਈ ਜਾਣੀਆਂ ਨੇ ਕਿ ਹਾਂ ਜੀ, ਅੰਨ੍ਹੀ ਪੀ ਜਾਂਦੇ, ਕੁੱਤੇ ਚੱਟੀ ਜਾਂਦੇ ਨੇ। ਕੋਈ ਤੁਸੀਂ ਮੈਨੂੰ ਦੱਸ ਲਓ, ਜਿੰਨੇ ਵੀ ਉਮੀਦਵਾਰ ਚੋਣ ਲੜ ਰਹੇ ਨੇਗੇ, ਤੁਹਾਡੇ ਅੱਗੇ ਮੇਰਾ ਇੱਕ ਸਵਾਲ ਹੈ, ਸਾਡੇ ਲੋਕ ਇੰਨਾ ਕਿਉਂ ਨਹੀਂ ਸੋਚਦੇ ਵੀ ਇਹ ਜਿਮਨੀ ਚੋਣ ਹੋ ਕਿਉਂ ਰਹੀ ਹੈ? ਵੀ ਜਿਮਨੀ ਚੋਣ ਹੁਣ ਫਰਜ਼ ਕਰੋ ਉੱਥੋਂ ਰਾਜਾ ਵੜਿੰਗ ਚੋਣ ਲੜ ਰਿਹਾ ਹੈ। ਰਾਜਾ ਵੜਿੰਗ, ਤੁਸੀਂ ਇਹ ਤਾਂ ਪੁੱਛੋ ਵੀ ਜਿਮਨੀ ਚੋਣ ਉੱਥੇ ਕਿਉਂ ਹੋਈ ਹੈ? ਰਾਜਾ ਵੜਿੰਗ ਨੂੰ ਪੁੱਛੋ ਤਾਂ ਸਹੀ ਚੌਂਕ ਦੇ ਵਿੱਚ ਖੜਾ ਕੇ ਵੀ ਭਾਈ ਤੈਨੂੰ ਐਮਐਲਏ ਚੁਣਿਆ ਸੀਗਾ, ਤੈਨੂੰ ਐਮਐਲਏ ਚੁਣਿਆ, ਤੁਸੀਂ ਐਮਐਲਏ ਨੂੰ ਅਸਤੀਫਾ ਕਿਉਂ ਦਿੱਤਾ? ਹੁਣ ਫਿਰ ਤੂੰ ਆਪਣੇ ਘਰ ਵਾਲੀ ਦੀ ਵੋਟਾਂ ਮੰਗਦਾ ਫਿਰਦਾ। ਇਹੀ ਗੱਲ ਸਾਰਿਆਂ ਨੂੰ ਪੁੱਛੋ, ਇਹੀ ਗੱਲ ਝਾੜੂ ਵਾਲਿਆਂ ਨੂੰ ਪੁੱਛੋ ਵੀ ਤੁਸੀਂ ਉਹਨਾਂ ਨੂੰ, ਝਾੜੂ ਵਾਲਿਆਂ ਨੂੰ ਸਵਾਲ ਕਰੋ ਵੀ ਬਰਨਾਲਾ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਭਾਈ ਇਹ ਜਿਮਨੀ ਚੋਣ ਹੋ ਕਿਉਂ ਰਹੀ ਹੈ? ਮੀਤ ਹੇਅਰ ਇੱਥੋਂ ਦਾ ਐਮਪੀ ਸੀਗਾ, ਐਮਪੀ ਨੇ ਅਸਤੀਫਾ ਦੇ ਕੇ ਹੁਣ, ਸੌਰੀ, ਐਮਐਲਏ ਸੀਗਾ, ਮੰਤਰੀ ਸੀਗਾ ਮੀਤ ਹੇਅਰ, ਇੱਥੋਂ ਦਾ ਮੰਤਰੀ ਸੀ, ਬਰਨਾਲਾ ਚੁਣਿਆ ਹੋਇਆ, ਅਸਤੀਫਾ ਦੇ ਕੇ ਫਿਰ ਐਮਪੀ ਚੋਣ ਲੜਨੀ, ਫਿਰ 2027 ਚ ਇਹ ਅਸਤੀਫਾ ਦਿੰਦੇ ਫਿਰਨਗੇ। ਕੀ ਰਾਜਾ ਵੜਿੰਗ ਹੈ ਜਿਹੜਾ ਤੁਸੀਂ, ਮੈਂ ਗਿੱਦੜਬਾਹੇ ਦੇ ਲੋਕਾਂ ਨੂੰ ਇੱਕ ਸਵਾਲ ਕਰਦਾ, ਕੀ ਰਾਜਾ ਵੜਿੰਗ 2027 ਚ ਫਿਰ ਅਸਤੀਫਾ ਨਹੀਂ ਦੇਊ ਐਮਪੀ ਤੋਂ, ਫਿਰ ਕਹੂ ਮੈਂ ਐਮਐਲਏ ਚੋਣ ਲੜਨੀ? ਇਹ ਸਾਡਾ ਜਿਹੜਾ ਪੰਜਾਬ ਦੇ ਜਿਹੜੇ ਅੱਜ ਮਾੜੇ ਹਾਲਾਤ ਬਣੇ ਨੇ, ਅਸੀਂ ਵੋਟਾਂ, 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 ਵੋਟਾਂ ਹੀ ਹੋਈ ਜਾਂਦੀਆਂ ਨੇ। ਇਸ ਕਰਕੇ ਹੁਣ ਤੁਹਾਡੇ ਅੱਗੇ ਬੇਨਤੀ ਹੈ ਭਰਾਵੋ, ਨਾ ਤਾਂ ਮੇਰੇ ਇਹ ਕਹਿਣ ਨਾਲ ਵੋਟਾਂ ਜਿਮਨੀ ਚੋਣਾਂ ਹੋਣੀਆਂ ਬੰਦ ਹੋਣ, ਪਰ ਇੰਨਾ ਕੁ ਤਾਂ ਜ਼ਰੂਰ ਹੋ ਸਕਦਾ ਵੀ ਯਾਰ ਅਸੀਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਚੁਣਿਆ ਉਹਨਾਂ ਨੂੰ ਤਾਂ ਅਸੀਂ ਵੋਟਾਂ ਨਾ ਪਾਈਏ ਵੀਰੋ, ਇਹ ਤਾਂ ਸਾਡੇ ਅੱਗੇ ਇੱਕ ਸਵਾਲ ਹੈਗਾ ਹੀ ਆ ਨਾ। ਇਸ ਕਰਕੇ ਅੱਜ ਜਿਹੜਾ ਮੇਰਾ ਅੱਜ ਦੀ ਖਾਸ ਗੱਲਬਾਤ ਤੁਹਾਡੇ ਨਾਲ ਇਹੀ ਸੀਗੀ ਕਿ ਸੁਖਰਾਜ ਸਿੰਘ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਉੱਥੋਂ ਲੜਾਈ ਲੜੀ ਹੈ, ਉਹ ਭਾਈ ਗਿੱਦੜਬਾਹਾ ਤੋਂ ਜਿਮਨੀ ਚੋਣ ਲੜ ਰਹੇ ਨੇਗੇ। ਚੋਣ ਨਿਸ਼ਾਨ ਉਹਨਾਂ ਦਾ ਬਾਲਟੀ ਹੈ। ਤੁਹਾਡੇ ਅੱਗੇ ਬੇਨਤੀ ਹੈ ਵੀ ਸਾਥ ਦੇ ਦਿਓ, ਨਹੀਂ ਤੁਹਾਡੀ ਮਰਜ਼ੀ ਆ ਭਰਾਵੋ, ਫਿਰ ਜਿਵੇਂ ਕਿ ਤੁਸੀਂ ਜਿਹਦੇ ਵਿੱਚ ਚੱਲੀ ਜਾਣਾ, ਚੱਲੀ ਜਾਣਾ, ਚੱਲੀ ਜਾਓ। ਕੋਈ ਵੀ ਲੀਡਰ ਹੈ, ਹੁਣ ਜੇ ਉੱਥੋਂ ਗੱਲ ਕਰੀਏ ਝਾੜੂ ਵਾਲੇ ਦੀ ਜਾਂ ਇਹਨਾਂ ਸਾਰਿਆਂ ਦੀ ਗੱਲ ਕਰੀਏ, ਇਹ ਭਰਾਵੋ ਆਪੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣ ਲੜ ਰਹੇ ਨੇ। ਇਹਨਾਂ ਕੋਲੇ ਹੋਰ ਕੋਈ ਵਿਜ਼ਨ ਨਹੀਂ, ਕੋਈ ਤੁਹਾਡੇ ਲੋਕਾਂ ਲਈ ਹਿੱਤਾਂ ਲਈ ਚੋਣਾਂ ਨਹੀਂ ਲੜ ਰਹੇ, ਕੋਈ ਤੁਹਾਡਾ ਕੋਈ ਸਵਾਰ ਲਈ ਚੋਣਾਂ ਨਹੀਂ ਲੜ ਰਹੇ। ਸਿਰਫ ਔਰ ਸਿਰਫ ਪਾਰਟੀ, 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 ਪਾਰਟੀ ਹੋਈ ਜਾਂਦੇ ਹੋ। ਤੁਸੀਂ ਲੜਨਾ ਤਾਂ ਪੰਜਾਬ ਲਈ ਲੜੋ, ਲੜਨਾ ਤਾਂ ਲੋਕਾਂ ਲਈ ਲੜੋ, ਪਾਰਟੀਆਂ ਪਿੱਛੇ ਕਿਉਂ ਲੜ ਰਹੇ ਹੋ? ਤੁਹਾਡੇ ਕੋਲ ਕੋਈ ਵਿਜ਼ਨ ਹੀ ਨਹੀਂ ਹੈਗਾ। ਹਰ ਇੱਕ ਬੰਦਾ ਕਹਿੰਦਾ ਮੇਰੀ ਪਾਰਟੀ, ਮੇਰੀ ਪਾਰਟੀ, ਮੇਰੀ ਪਾਰਟੀ। ਸਾਡੇ ਲੋਕਾਂ ਦੀ ਵੀ ਸੋਚ ਉਹੀ ਬਣ ਚੁੱਕੀ ਹੈ, ਕਿਉਂਕਿ ਮੈਂ ਦੇਖਿਆ ਲੋਕ ਵੀ ਨਹੀਂ ਸੋਚਦੇ ਵੀ ਅਸੀਂ, ਲੋਕ ਵੋਟ ਪਾਉਣ ਬਾਰੇ ਨਹੀਂ ਸੋਚਦੇ, ਲੋਕ ਡੂੰਘਾਈ ਨਾਲ ਨਹੀਂ ਸੋਚਦੇ ਕਿ ਅਸੀਂ ਕਰੀਏ ਜਾਈਏ, ਬਸ ਉਹੀ ਜਿੱਧਰ ਦੀ ਮਾੜੀ ਜਿਹੀ ਹਵਾ ਜਿਹੀ ਬਣ ਗਈ, ਆਓ ਆ ਜੀ, ਆਓ ਆ ਜੀ, ਆਓ ਆ ਜੀ। ਬਸ ਇਹ ਨਿੱਜੀ ਹਿੱਤਾਂ ਲਈ ਵੋਟਾਂ ਪਾਈ ਜਾਂਦੇ ਨੇ। ਉਹਨੇ ਮੇਰੇ ਤੇ ਉਹ ਤੋਂ ਪਰਚਾ ਕਰਾਉਣਾ, ਉਹ ਤੋਂ ਐਂ ਕਰਾਉਣਾ, ਉਹੋ ਜਿਹੇ ਹਿੱਤਾਂ ਲਈ ਵੋਟਾਂ ਪਾਈ ਜਾਂਦੇ ਨੇ। ਉਹ ਸਾਡੇ ਕੋਲੇ ਇਹੋ ਜਿਹਾ ਕੋਈ ਸਾਡੀ ਆਪਣੀ ਸੋਚ ਵੀ ਨਹੀਂ ਚੰਗੀ ਹੈਗੀ ਭਰਾਵੋ। ਸਾਨੂੰ ਸੋਚ ਨੂੰ ਬਦਲਣਾ ਪੈਣਾ, ਸਾਨੂੰ ਪਹਿਲਾਂ ਆਪਾਂ ਨੂੰ ਬਦਲਣਾ ਪੈਣਾ, ਫਿਰ ਕਿਤੇ ਜਾ ਕੇ ਲੀਡਰ ਬਦਲਣਗੇ। ਜਿੰਨਾ ਟਾਈਮ ਅਸੀਂ ਆਪ ਨਹੀਂ ਬਦਲਦੇ, ਲੀਡਰ ਕਿੱਥੇ ਬਦਲ ਜਾਣਗੇ? ਅਸੀਂ ਤਾਂ ਆਪ ਉਹੋ ਜਿਹੇ ਹੋ ਗਏ। ਠੀਕ ਹੈ ਜੀ, ਹਰੇਕ ਬੰਦਾ ਗਾਉਂ ਦਾ ਯਾਰ ਹੈ। ਅੱਜ ਇਹ ਬੁੱਧਵਾਰ ਦਾ ਦਿਨ ਆ, ਕਿੰਨੇ ਕੰਮ ਸਵਾਰ ਕੇ ਇੱਥੋਂ ਤੋਰੇ ਨੇ, ਕਿੰਨਾ ਤੁਸੀਂ ਦੇਖੋ, ਉਹ ਧੁਰ ਤੱਕ ਗੱਡੀਆਂ ਦਾ ਲਾਈਨਾਂ ਲੱਗ ਜਾਂਦੀਆਂ ਨੇ।
ਇਸ ਕਰਕੇ ਚਲੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਅੱਗੇ ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰੱਖੇ ਰਹੇ। ਅੱਜ ਸ਼ੇਰੇ ਪੰਜਾਬ ਦਾ ਵੀ ਜਨਮ ਦਿਨ ਹੈ, ਹਨਾ? ਪਰ ਸਾਰਿਆਂ ਨੂੰ ਬੇਨਤੀ ਹੈ, ਮੈਂ ਸੁਖਰਾਜ ਦੇ ਲਈ ਅੱਜ ਕੱਲ੍ਹ ਖਾਸ ਗੱਲਬਾਤ ਕਰਨ ਲਈ ਲਾਈਵ ਆਇਆ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਹਰ ਇੱਕ ਕੋਲੇ ਫੋਨ ਆ, ਹਰ ਇੱਕ ਕੋਲੇ ਵੀਡੀਓ ਮੇਰੀ ਚਲੀ ਜਾਣੀ ਹੈ, ਹਰ ਇੱਕ ਕੋਲੇ ਮੇਰੀ ਵੀਡੀਓ ਚਲੀ ਜਾਣੀ। ਤੇ ਪਰ ਕੋਸ਼ਿਸ਼ ਕਰਿਓ ਕਿਸੇ ਚੰਗੇ ਬੰਦੇ ਦਾ ਸਾਥ ਦਈਏ। ਤੇ ਅਸੀਂ ਜਿਨ੍ਹਾਂ ਨੇ ਸਾਡੇ ਲਈ ਸੰਘਰਸ਼ ਕੀਤਾ, ਲੜਾਈਆਂ ਲੜੀਆਂ ਸੁਖਰਾਜ ਨੇ, ਉਹਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ, ਤਾਂ ਤੁਸੀਂ ਗਿੱਦੜਬਾਹਾ ਤੋਂ ਸੁਖਰਾਜ ਦਾ ਸਾਥ ਦਿਓ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਮੇਰੀ ਹੀ ਸਾਰਿਆਂ ਅੱਗੇ, ਸਾਡੇ ਭਰਾ ਨੇ ਲੜਾਈ ਲੜੀ ਹੈ ਤੇ ਤੁਸੀਂ ਸਾਰਾ ਸਾਥ ਦਿਓਗੇ, ਠੀਕ ਹੈ ਜੀ। ਇਹ ਮੇਰੀ ਇੰਨਾ ਕੁ ਬੇਨਤੀ ਹੈ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਆਵਾਂ। ਮੇਰੇ ਸਾਰੇ ਹੁਣ ਤੁਹਾਨੂੰ ਪਤਾ ਬਈ ਕੰਮ ਧੰਦੇ ਹੁੰਦੇ ਨੇ ਕਿ ਪਰਿਵਾਰ ਸਾਰਾ ਕੁਝ ਦੇਖਣਾ ਪੈਂਦਾ। ਅੱਜ ਕਿੰਨੇ ਲੋਕਾਂ ਨੂੰ ਮਿਲੇ, ਅੱਜ ਕਿੰਨੇ ਲੋਕਾਂ ਦੇ ਫਾਇਦੇ ਹੋਏ, ਕਿੰਨੇ ਕੰਮ ਹੋਏ, ਠੀਕ ਹੈ ਨਾ ਗੱਲ, ਇਹ ਚੀਜ਼ ਹੁੰਦੀ ਹੈ। ਇਸ ਕਰਕੇ ਰੋਜ਼ ਦਾ ਹੀ ਮੇਰਾ ਦਾ ਕਿਤੇ ਨਾ ਕਿਤੇ ਨੌਜਵਾਨਾਂ ਨਸ਼ੇ ਪ੍ਰਤੀ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੀ ਆ। ਕੋਸ਼ਿਸ਼ ਕਰਿਓ, ਮੇਰੀ ਇੰਨੀ ਕੁ ਬੇਨਤੀ ਸਵੀਕਾਰ ਕਰਿਓ। ਚੋਣ ਨਿਸ਼ਾਨ ਬਾਲਟੀ, ਗਿੱਦੜਬਾਹਾ ਤੋਂ ਸੁਖਰਾਜ ਸਿੰਘ ਚੋਣ ਲੜ ਰਿਹਾ, ਸਾਥ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।